ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਦੋਸਤੋ, ਇਹ ਵੀਡੀਓ ਮੈਂ ਵੈਸੇ ਪਹਿਲਾਂ ਵੀ ਸਾਲ ਡੇਢ ਸਾਲ ਪਹਿਲਾਂ ਵੀ ਪਾਈ ਸੀਗੀ ਵੀ ਇੱਕ ਹੱਥ ਨਾਲ ਕੱਪੜੇ ਧੋਣ ਵਾਲੀ ਮਸ਼ੀਨ ਬਣਾਈ ਹੈ ਜੀ। ਇੱਕ ਗਲਾਸ ਹੈ, ਠੀਕ ਹੈ, ਇੱਕ 3 ਕੁ ਫੁੱਟ ਦਾ, 2.5 ਫੁੱਟ ਦਾ ਆਪਣਾ ਪਾਈਪ ਲੈਣਾ ਜੀ, ਸਰਫ ਪਾਉਣਾ ਬਾਲਟੀ ਦੇ ਵਿੱਚ ਤੇ ਇਹਨੂੰ 10-15 ਮਿੰਟ ਬਸ ਇੱਦਾਂ ਹਿਲਾਉਣਾ ਜੀ। ਕੱਪੜੇ ਬਹੁਤ ਵਧੀਆ ਧੁੱਪ ਜਾਂਦੇ ਜੀ ਇਹਦੇ ਨਾਲ। ਖਾਸ ਕਰਕੇ ਜਿਹੜੇ ਸਾਡੇ ਗੱਡੀਆਂ ਦੇ ਭਰਾ ਨੇ ਜੀ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਅਤੇ ਆਪਾਂ ਨੇ ਨਾਲ ਨਾਲ ਕੱਪੜੇ ਧੋ ਲਾਂਗੇ ਜੀ, ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਜੀ। ਵੀ ਇੱਕ ਡਰਾਈਵਰ ਦੀ ਜ਼ਿੰਦਗੀ ਕਿੰਨੀ ਔਖੀ ਹੈ ਜੀ, ਸ਼ਾਇਦ ਇਹ ਕਿਸੇ ਨੂੰ ਹੀ ਪਤਾ ਹੈ ਜਾਂ ਕੋਈ ਬੰਦਾ ਇਹਨੂੰ ਸਮਝ ਸਕਦਾ ਜੀ ਵੀ ਟਰੱਕ ਡਰਾਈਵਰ ਦੀ ਜ਼ਿੰਦਗੀ ਬਹੁਤ ਔਖੀ ਹੈ, ਜਿੰਨੀ ਕਹਿ ਦਿਓ ਜੀ। ਮੈਂ ਤਾਂ ਸੋਚਦਾ ਵੀ ਜਿੰਨਾ ਸੰਘਰਸ਼ ਇੱਕ ਟਰੱਕ ਡਰਾਈਵਰ ਕਰਦਾ ਜੀ, ਸ਼ਾਇਦ ਹੀ ਕੋਈ ਕਰਦਾ ਹੋਵੇ। ਕੋਈ ਨਹਾਉਣ ਦਾ ਟਾਈਮ ਨਹੀਂ, ਕੋਈ ਸੌਣ ਦਾ ਨਹੀਂ, ਕੋਈ ਖਾਣ ਦਾ ਨਹੀਂ, ਕੋਈ ਪੀਣ ਦਾ ਨਹੀਂ ਜੀ। ਹੁਣ ਤੁਸੀਂ ਲਾ ਲਓ ਵੀ ਇੰਨੀ ਠੰਡ ਹੈ ਜੀ, ਇੰਨੀ ਠੰਡ ਦੇ ਵਿੱਚ ਅੱਜ ਕੱਲ੍ਹ ਜਿਹੜੇ ਘਰਾਂ 'ਚ ਬੈਠੇ ਨੇ ਉਹ ਤਾਂ ਆਰਾਮ ਨਾਲ ਮਸ਼ੀਨਾਂ 'ਚ ਕੱਪੜੇ ਧੋ ਲੈਂਦੇ, ਮਸ਼ੀਨਾਂ 'ਚ ਸੁਕਾ ਲੈਂਦੇ ਆ। ਪਹਿਲੀ ਗੱਲ ਸਾਨੂੰ ਧੋਣ ਦਾ ਔਖਾ ਜੀ, ਫਿਰ ਦੂਜੀ ਗੱਲ ਸਾਨੂੰ ਸੁਕਾਉਣ ਦਾ ਬਹੁਤ ਔਖਾ, ਕਿਉਂਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਤਾਂ ਆਪਾਂ ਨੇ ਇੱਕ ਕਾਢ ਕੱਢੀ ਹੈ ਜੀ ਇਹ। ਇੱਕ ਗਲਾਸ ਲੈਣਾ, ਇੱਕ ਪੈਪ ਲੈਣਾ, ਸਰਫ ਪਾਉਣਾ ਬਾਲਟੀ ਦੇ ਵਿੱਚ, ਇਹਨੂੰ 10-15 ਮਿੰਟ ਹਿਲਾਉਣਾ ਜੀ। ਬਹੁਤ ਸੰਘਰਸ਼ਮਈ ਜ਼ਿੰਦਗੀ ਹੈ ਜੀ ਟਰੱਕ ਡਰਾਈਵਰ ਦੀ ਇੰਡੀਆ ਦੇ ਵਿੱਚ। ਬਾਹਰਲੇ ਦੇਸ਼ਾਂ ਬਾਰੇ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਬਾਹਰ ਕੀ ਸਿਸਟਮ ਹੈ ਕੀ ਨਹੀਂ, ਪਰ ਇੰਡੀਆ ਦੇ ਵਿੱਚ ਬਹੁਤ ਔਖਾ ਜੀ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਭਰਾਵੋ ਵੀ ਮੇਰੇ ਕੋਲ ਜਿੰਨਾ ਕੁ ਟਾਈਮ ਹੁੰਦਾ, ਮੈਂ ਪੰਜਾਬ ਦੇ ਮੁੱਦਿਆਂ 'ਤੇ ਵੀ ਬੋਲਦਾ, ਠੀਕ ਹੈ, ਪੰਜਾਬ ਦੀ ਜਵਾਨੀ ਨੂੰ ਸਮਝਾਉਂਦਾ ਵੀ ਆ ਵੀ ਭਰਾਵੋ ਆਪਦੀ ਮਿਹਨਤ ਕਰੋ, ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ, ਜਿਵੇਂ ਦੀ ਮਰਜ਼ੀ ਮਿਹਨਤ ਹੋਵੇ। ਆਪਣੇ ਦੇਖ ਲਓ ਜੀ, ਯੂਪੀ ਬਿਹਾਰ 'ਚੋਂ ਆ ਕੇ ਲੋਕ ਇੱਥੇ ਰੇਹੜੀਆਂ ਲਾ ਲਾ ਕੇ ਕਾਮਯਾਬ ਹੋ ਗਏ, ਪਰ ਸਾਡੇ ਲੋਕ ਬਾਹਰਲੇ ਦੇਸ਼ਾਂ ਜਾ ਕੇ ਤਾਂ ਛੋਟੇ ਤੋਂ ਛੋਟਾ ਕੰਮ ਕਰ ਸਕਦੇ ਨੇ, ਪਰ ਇੰਡੀਆ 'ਚ ਨਹੀਂ। ਹੁਣ ਜਿਹੜੇ ਬਾਹਰ ਜਾਂਦੇ ਨੇ 40-40 ਲੱਖ ਰੁਪਈਆ, 50-50 ਲੱਖ ਰੁਪਈਆ ਲਾਉਂਦੇ ਨੇ ਜੀ। ਚਲੋ ਠੀਕ ਹੈ, ਜਿਹਦੇ ਕੋਲ ਤਾਂ ਗੁੰਜਾਇਸ਼ ਹੈਗੀ ਉਹ ਤਾਂ ਜਾਵੇ, ਪਰ ਜਿਹੜੇ ਮੰਨ ਲਓ ਵੀ ਆਪਦੇ ਜ਼ਮੀਨਾਂ ਵੇਚ ਵੇਚ ਕੇ, ਘਰ ਵੇਚ ਵੇਚ ਕੇ ਬਾਹਰ ਜਾਂਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਬੇਨਤੀ ਹੈ ਵੀ ਭਰਾਵੋ ਇੰਨੇ ਪੈਸੇ ਲਾਉਣ ਨਾਲੋਂ ਤਾਂ ਤੁਸੀਂ ਇੱਥੇ ਹੀ ਕੋਈ ਕੰਮ ਕਰ ਲਓ। ਇੱਕ ਸਾਡਾ ਹੀ ਟਰੱਕ ਡਰਾਈਵਰ ਭਰਾ ਹੈ ਬਾਬਾ ਤਾਰੀ। ਬਾਬਾ ਤਾਰੀ ਬਹੁਤ ਵਧੀਆ ਇਨਸਾਨ ਹੈ ਜੀ, ਉਹਨਾਂ ਦੀ ਵੀਡੀਓ ਮੈਂ ਦੇਖਦਾ ਹੁੰਦਾ, ਸੁਣਦਾ ਵੀ ਹੁੰਦਾ ਵਾਂ।
ਤਾਂ ਉਹ ਅੱਜ ਕੱਲ੍ਹ, ਪਹਿਲਾਂ ਡਰਾਈਵਰੀ ਕਰਦੇ ਸੀ, ਬੱਸ ਵੀ ਚਲਾਈ ਬਾਬੇ ਨੇ, ਟਰੱਕ ਵੀ ਚਲਾਇਆ। ਅੱਜ ਕੱਲ੍ਹ ਉਹ ਸਾਗ ਮੱਕੀ ਦੀ ਰੋਟੀ ਬਣਾ ਕੇ ਲੋਕਾਂ ਨੂੰ ਖਵਾਉਂਦੇ ਨੇ। ਠੀਕ ਹੈ ਜੀ, ਬੜੇ ਵਧੀਆ ਇਨਸਾਨ ਨੇ, ਬੜੀਆਂ ਵਧੀਆ ਗੱਲਾਂ ਬਾਤਾਂ ਕਰਦੇ ਨੇ, ਐਂਟਰਟੇਨਮੈਂਟ ਵੀ ਬਹੁਤ ਵਧੀਆ ਕਰਦੇ ਨੇ ਬਾਬਾ ਤਾਰੀ। ਤਾਂ ਉਹਨਾਂ ਦੀ ਜੇ ਕਿਸੇ ਨੇ ਸਿੱਖਿਆ ਲੈਣੀ ਹੋਵੇ, ਮੈਂ ਕਹਿੰਦਾ ਉਹਨਾਂ ਦੀ ਵੀਡੀਓ ਸੁਣੋ, ਉਹਨਾਂ ਹਰ ਗੱਲ ਦੇ ਵਿੱਚ ਸਿੱਖਿਆ ਹੈ ਜੀ। ਤੁਸੀਂ ਮੱਕੀ ਦੀ ਰੋਟੀ, ਸਰ੍ਹੋਂ ਦੇ ਸਾਗ ਦੀ ਕਿਤੇ ਰੇਹੜੀ ਵੀ ਲਾ ਲਓ ਨਾ ਜੀ, ਤਾਂ ਵੀ ਮੈਂ ਕਹਿੰਦਾ ਜੀ ਭੁੱਖੇ ਨਹੀਂ ਮਰਦੇ ਹੈਗੇ। ਹੋਰ ਬੜੇ ਕੰਮ ਨੇ ਜੀ ਕਰਨੇ ਵਾਲੇ, ਜਿਵੇਂ ਕਿਸੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਹੈ, ਕੋਈ ਆਪਦੀ ਜ਼ਮੀਨ 'ਚ ਸਬਜ਼ੀ ਉਗਾ ਕੇ, ਠੀਕ ਹੈ ਜੀ, ਸਬਜ਼ੀ ਆਪ ਵੇਚੇ। ਹੋਰ ਬਹੁਤ ਕੰਮ ਨੇ ਜੀ ਕਰਨੇ ਵਾਲੇ। ਹੁਣ ਤੁਸੀਂ ਲਾ ਲਓ ਵੀ ਆਹ ਬਰਗਰ ਜਿਹੜੇ ਵੇਚਦੇ ਨੇ, ਬਰਗਰ, ਚਾਟ, ਟਿੱਕੀਆਂ, ਹੋਰ ਇੱਦਾਂ ਦਾ ਕੁਛ ਵੇਚਦੇ ਨੇ। ਮੈਂ ਕਹਿੰਦਾ ਹਜ਼ਾਰ ਜਾਂ 2-2 ਹਜ਼ਾਰ, 5-5 ਹਜ਼ਾਰ ਰੁਪਏ ਦਿਹਾੜੀ ਪਾਉਂਦੇ ਨੇ ਜੀ। ਜੇ ਮੰਨ ਲਓ ਵੀ ਇੱਥੇ ਆਪਾਂ ਇੰਡੀਆ 'ਚ ਟਰੱਕ ਵੀ ਲੈਂਦੇ ਹਾਂ, ਘੱਟ ਤੋਂ ਘੱਟ 10 ਲੱਖ ਦੀ ਗੱਡੀ ਆਉਂਦੀ ਆ, 30-35 ਹਜ਼ਾਰ ਰੁਪਏ ਕਿਸ਼ਤ ਬਣਦੀ ਹੈ ਗੱਡੀ ਦੀ। ਸਾਡੇ ਨਾਲ ਤਾਂ ਰੇਹੜੀਆਂ ਵਾਲੇ 100 ਗੁਣਾ ਮੂਹਰੇ ਨੇ ਜੀ। ਕਿਸ਼ਤਾਂ ਹੀ ਨਹੀਂ ਦੇ ਹੁੰਦੀਆਂ ਜੀ, ਟਾਇਰ ਨਹੀਂ ਲਵਾ ਹੁੰਦੇ, ਕਾਗਜ਼ ਨਹੀਂ ਪਾਏ ਜਾਂਦੇ, ਫਿਰ ਚਲਾਨ, ਹੋਰ RTO, ਪਤਾ ਨਹੀਂ ਕੀ ਕੀ ਖਰਚੇ ਆ ਜੀ। ਇਸ ਕਰਕੇ ਬੇਨਤੀ ਹੈ ਭਰਾਵੋ, ਮਿਹਨਤ ਕਰੋ ਜਿੰਨੀ ਹੁੰਦੀ ਹੈ। ਠੀਕ ਹੈ ਜੀ, ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ ਹੈਗਾ। ਜਿੰਨੀ ਮਿਹਨਤ ਕਰਾਂਗੇ, ਉਨਾ ਹੀ ਆਪਣਾ ਭਵਿੱਖ ਵਧੀਆ ਬਣੇਗਾ ਜੀ। ਠੀਕ ਹੈ ਜੀ। ਮੈਂ ਤਾਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਭਾਈ ਪੜ੍ਹੋ, ਜਿਹੜੇ ਪੜ੍ਹਨ ਵਾਲੇ ਨੌਜਵਾਨ ਨੇ, ਵੱਧ ਤੋਂ ਵੱਧ ਪੜ੍ਹੋ, ਵੱਡੇ ਵੱਡੇ ਅਫਸਰ ਬਣੋ, IPS ਬਣੋ, ਉੱਚੇ ਅਹੁਦਿਆਂ 'ਤੇ ਪਹੁੰਚੋ ਤੁਸੀਂ ਪੜ੍ਹ ਕੇ, ਕਿਉਂਕਿ ਪੜ੍ਹਾਈ ਤੋਂ ਬਗੈਰ ਕੁਛ ਨਹੀਂ ਜੀ ਹੈਗਾ। ਮੈਂ ਆਪ ਨਹੀਂ ਪੜ੍ਹਿਆ ਹੈਗਾ, ਮੈਂ 5-6 ਪੜ੍ਹਿਆ ਵਾਂ। ਹੁਣ ਸੋਚਦਾ ਵੀ ਜੇ ਪੜ੍ਹ ਲੈਂਦੇ ਤਾਂ ਚੰਗੇ ਰਹਿੰਦੇ। ਚਲੋ, ਫਿਰ ਵੀ ਪਰਮਾਤਮਾ ਬਹੁਤ ਵਧੀਆ ਰੋਟੀ ਦੇ ਰਿਹਾ ਜੀ। ਪਰ ਨਾਲ ਦੀ ਨਾਲ ਬੇਨਤੀ ਹੈ ਜੀ, ਜਿਹੜੇ ਕੁਛ ਸਾਡੇ ਸਮਾਜ ਦੇ ਵਿੱਚ ਘੜੰਮ ਚੌਧਰੀ ਹੁੰਦੇ ਨੇ, ਘੜੰਮ ਚੌਧਰੀ ਮੰਨ ਲਓ ਵੀ ਇਕੱਲੇ ਧਰਮ ਦੇ ਨਾਂ 'ਤੇ ਨਹੀਂ ਹੁੰਦੇ, ਪਿੰਡਾਂ ਦੇ ਵਿੱਚ ਵੀ ਬਹੁਤ ਹੁੰਦੇ ਨੇ। ਜੇ ਕੋਈ ਛੋਟਾ ਕੰਮ ਕਰਦਾ, ਉਹਦਾ ਮਜ਼ਾਕ ਉਡਾਉਣਾ, ਇਹ ਵੀ ਘੜੰਮ ਚੌਧਰੀਆਂ ਦਾ ਕੰਮ ਹੈ ਜੀ। ਜੇ ਕੋਈ ਮੰਨ ਲਓ ਵੀ ਚੰਗੀ ਰੋਟੀ ਖਾਂਦਾ, ਉਹਨੂੰ ਦੇਖ ਕੇ ਜਲਸ ਕਰਨੀ, ਉਹ ਵੀ ਘੜੰਮ ਚੌਧਰੀਆਂ ਦਾ ਕੰਮ ਹੈ ਜੀ। ਇਹ ਘੜੰਮ ਚੌਧਰੀਆਂ ਨੇ ਬਹੁਤ ਸਾਡੇ ਪੰਜਾਬ ਦਾ ਨੁਕਸਾਨ ਕੀਤਾ ਜੀ। ਹਰ ਜਗ੍ਹਾ ਆਪਦੀ ਜਾ ਕੇ ਚੌਧਰ ਚਮਕਾਉਣੀ।
ਇਸ ਕਰਕੇ ਜੀ ਜਿੰਨੀ ਮਿਹਨਤ ਕਰਾਂਗੇ, ਉਨੀ ਆਪਣੇ ਵਾਸਤੇ ਚੰਗਾ ਹੈ, ਸਮਾਜ ਵਾਸਤੇ ਵੀ ਉਨਾ ਹੀ ਚੰਗਾ ਜੀ। ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ, ਰਲ ਮਿਲ ਕੇ ਆਪਣੇ ਪੰਜਾਬ ਨੂੰ ਸੋਹਣਾ ਪੰਜਾਬ ਬਣਾਈਏ, ਆਪਣੇ ਦੇਸ਼ ਨੂੰ ਸੋਹਣਾ ਦੇਸ਼ ਬਣਾਈਏ ਜੀ। ਇਸ ਕਰਕੇ ਬੇਨਤੀ ਕਰਦਾ ਹੁੰਦਾ ਸਾਰੇ ਭਰਾਵਾਂ ਚਰਨਾਂ 'ਚ, ਟਰੱਕ ਡਰਾਈਵਰਾਂ ਦਾ ਲੋਕ ਇੱਕ ਪੱਖ ਦੇਖਦੇ ਨੇ ਵੀ ਇਹ ਤਾਂ ਜੀ ਨਸ਼ੇ ਕਰਦੇ ਨੇ ਜੀ, ਇਹ ਤਾਂ ਜੀ ਮਾੜੇ ਨੇ ਜੀ, ਇਹ ਤਾਂ ਇੱਦਾਂ ਹੁੰਦੇ ਨੇ, ਇਹ ਤਾਂ ਜੀ ਕਰੈਕਟਰਲੈਸ ਹੁੰਦੇ ਨੇ। ਭਰਾਵੋ, ਪੰਜੇ ਉਂਗਲਾਂ ਕਦੇ ਇੱਕ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਠੀਕ ਹੈ। ਬੜੇ ਚੰਗੇ ਤੋਂ ਚੰਗੇ ਇਨਸਾਨ, ਬੜੇ ਗੁਰਸਿੱਖ ਪਰਿਵਾਰ, ਗੁਰਸਿੱਖ ਬੰਦੇ ਵੀ ਟਰੱਕ ਲਾਈਨ ਦੇ ਵਿੱਚ ਹੈਗੇ ਨੇ, ਜਿਹੜੇ ਚਾਹ ਦਾ ਵੀ ਨਸ਼ਾ ਨਹੀਂ ਕਰਦੇ, ਹੋਰ ਤਾਂ ਤੁਸੀਂ ਗੱਲ ਹੀ ਛੱਡੋ। ਇਸ ਕਰਕੇ ਵੀ ਟਰੱਕਾਂ ਵਾਲਿਆਂ ਨੂੰ ਕਦੇ ਵੀ ਮਾੜੀ ਨਿਗਾਹ ਨਾਲ ਨਾ ਦੇਖਿਆ ਕਰੋ। ਪਤਾ ਨਹੀਂ ਕਿੱਥੋਂ ਕਿੱਥੋਂ ਖੱਜਲ ਖਰਾਬ ਹੋ ਕੇ ਆਉਂਦੇ ਨੇ ਜੀ। ਟਰੱਕ ਡਰਾਈਵਰਾਂ ਦੀ ਇਮੇਜ ਜਿਹੜੀ ਹੈ, ਪਤਾ ਨਹੀਂ ਕਿਉਂ ਕੁਛ ਲੋਕਾਂ ਨੇ ਮਾੜੀ ਬਣਾਈ ਹੋਈ ਹੈ ਜੀ। ਤਾਂ ਇਸ ਕਰਕੇ ਬੇਨਤੀ ਕਰਦਾ ਵਾਂ ਕਿ ਭਰਾਵੋ, ਵੱਧ ਤੋਂ ਵੱਧ ਟਰੱਕ ਡਰਾਈਵਰਾਂ ਦਾ ਵੀ ਅਤੇ ਉੱਦਾਂ ਵੀ ਜਿਹੜਾ ਗਰੀਬ ਬੰਦਾ ਉਹਦਾ ਸਾਥ ਵੀ ਦੇਵੋ ਅਤੇ ਉਹਨੂੰ ਉੱਚਾ ਚੱਕਣ ਦਾ ਵੀ। ਜੇ ਆਪਾਂ ਹੋਰ ਨਹੀਂ ਕਰ ਸਕਦੇ, ਜੇ ਕੋਈ ਬੰਦਾ ਵੀਡੀਓ ਵੀ ਪਾਉਂਦਾ ਤਾਂ ਉਹਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕਰਾਈਬ ਕਰ ਲਓ। ਮਾੜੀਆਂ ਚੀਜ਼ਾਂ ਤਾਂ ਆਪਾਂ ਬਹੁਤ ਦੇਖਦੇ ਹਾਂ, ਠੀਕ ਹੈ ਜੀ। ਇੱਥੇ ਨੱਚਣ ਗਾਉਣ ਵਾਲਿਆਂ ਦਾ ਪਤਾ ਨਹੀਂ ਕਿੰਨੇ ਕਿੰਨੇ ਵਿਊ ਆਉਂਦੇ ਨੇ, ਮਿਲੀਅਨਾਂ ਦੇ ਵਿੱਚ ਵਿਊ ਆਉਂਦੇ ਨੇ ਜੀ। ਪਰ ਸਾਡੇ ਵਰਗਾ ਜੇ ਕੋਈ ਵੀਡੀਓ ਪਾਉਂਦਾ, ਆਪਣੀ ਮਿਹਨਤ ਕਰਦਾ ਵੀਡੀਓ ਪਾਉਂਦਾ, ਨਾ ਕੋਈ ਸ਼ੇਅਰ ਕਰਦਾ ਜੀ, ਨਾ ਕੋਈ ਚੈਨਲ ਨੂੰ ਸਬਸਕਰਾਈਬ ਕਰਦਾ ਜੀ। ਮੈਨੂੰ ਆਪ ਨੂੰ 8 ਮਹੀਨੇ ਹੋ ਗਏ ਵੀਡੀਓ ਅਪਲੋਡ ਕਰਦੇ ਨੂੰ, ਅੱਜ ਤੱਕ ਕੋਈ ਇੱਦਾਂ ਦੀ ਵੀਡੀਓ ਨਹੀਂ ਪਾਈ ਹੈਗੀ ਜੇ ਕੋਈ ਬੰਦਾ ਕਹਿ ਦੇ ਵੀ ਹਾਂ ਵੀ ਇਹ ਮਾੜੀ ਵੀਡੀਓ ਹੈ। ਪਰ ਫਿਰ ਵੀ ਲੋਕ ਪਤਾ ਨਹੀਂ ਜੀ ਕਿਉਂ ਨਹੀਂ ਸਾਥ ਦਿੰਦੇ ਹੈਗੇ। ਇਸ ਕਰਕੇ ਬੇਨਤੀ ਕਰਦਾ ਭਰਾਵੋ, ਚੰਗੀ ਚੀਜ਼ ਨੂੰ ਸਾਥ ਦਿਆ ਕਰੋ, ਸ਼ੇਅਰ ਕਰਿਆ ਕਰੋ। ਸ਼ੇਅਰ ਕਰਨ ਨੂੰ ਵੀ ਕੋਈ ਪੈਸਾ ਨਹੀਂ ਲੱਗਦਾ, ਚੈਨਲ ਸਬਸਕਰਾਈਬ ਕਰਨ ਨੂੰ ਵੀ ਕੋਈ ਪੈਸਾ ਨਹੀਂ ਲੱਗਦਾ ਹੈਗਾ। ਬੇਨਤੀ ਕਰਦਾ ਭਰਾਵੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਅਤੇ ਜਿਨ੍ਹਾਂ ਨੇ ਆਹ ਮਸ਼ੀਨ ਆਪਦੇ ਘਰੇ ਬਣਾਉਣੀ ਹੋਵੇ, ਬਣਾ ਸਕਦੇ ਨੇ। ਸਿਆਲ ਦੇ ਵਿੱਚ ਬਹੁਤ ਵਧੀਆ ਫਾਰਮੂਲਾ ਜੀ। ਆਹ ਦੇਖੋ, ਹੁਣ ਪਾਣੀ ਐਨ ਮਤਲਬ ਵੀ ਗੰਧਲਾ ਹੋ ਗਿਆ, ਮੈਲਾ ਹੋ ਗਿਆ ਪਾਣੀ, ਜਿਹੜਾ ਇਹ ਸਾਫ਼ ਸੀਗਾ। ਠੀਕ ਹੈ ਜੀ, ਧੰਨਵਾਦ ਜੀ। ਕੱਪੜੇ ਹੁਣ ਆਪਣੇ ਧੋਏ ਗਏ, ਬਸ ਪਾਣੀ ਚੋਂ ਨਿਖਾਰ ਕੇ ਸੁੱਕਣੇ ਪਾਉਣੇ ਆ ਜੀ। ਵੀਡੀਓ ਨੂੰ ਭਰਾਵੋ ਸ਼ੇਅਰ ਕਰ ਦਿਓ। 500 ਸਬਸਕ੍ਰਾਈਬਰ ਤਾਂ ਘੱਟੋ ਘੱਟ ਕਰੋ ਜੀ। 500 ਬੰਦਾ ਵੀ ਨਹੀਂ ਆਪਾਂ ਨੂੰ ਸੁਣਦਾ, ਕੀ ਗੱਲ ਆਪਾਂ ਇੰਨਾ ਵੀ ਨਹੀਂ ਕਿਸੇ ਦਾ ਸਾਥ ਦੇ ਸਕਦੇ ਜੀ? ਬੇਨਤੀ ਹੈ ਭਰਾਵੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਧੰਨਵਾਦ ਜੀ। ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਿਓ ਜੀ। ਥੱਲੇ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਧੰਨਵਾਦ ਜੀ।